ਵੀਰੇ ਨੂੰ ਕੈਂਪ ਦੇ ਵਿੱਚ ਲੈ ਕੇ ਆਏ ਸੀ ਸਾਡੇ ਕੋਲੇ 20/3/24 ਨੂੰ। ਲੈਣ ਬਹੁਤ ਬੁਰੀ ਹਾਲਤ ਸੀ, ਅਪਸੈਟ ਸੀ ਵੀਰਾ, ਸਿਰ 'ਚ ਜਟਾਵਾਂ ਵੱਜੀਆਂ ਹੋਈਆਂ ਸੀ, ਜਿਵੇਂ ਬਹੁਤ ਲੰਬੇ ਸਮੇਂ ਤੋਂ ਨਹਾਤਾ ਹੀ ਨਹੀਂ ਹੋਇਆ ਸੀ। ਇਹ ਵੀਰ ਦਾ ਨਾਂ ਆਤਮਾ ਸਿੰਘ ਆ, ਇਹਨਾਂ ਦੇ ਪਿਤਾ ਜੀ ਨੇ ਬਹਾਦਰ ਸਿੰਘ। ਵੀਰੇ ਦਾ ਪਿੰਡ ਹੈਗਾ ਚੁੰਗਾ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ। ਵੀਰੇ ਨੂੰ ਕੈਂਪ ਦੇ ਵਿੱਚ ਲੈ ਕੇ ਆਏ ਸੀ ਸਾਡੇ ਕੋਲੇ 20/3/24 ਨੂੰ, ਕਰੀਬ 1.5 ਸਾਲ ਹੋ ਗਿਆ, 1 ਸਾਲ ਤੇ 5 ਮਹੀਨੇ ਹੋ ਗਏ। ਇਹ ਵੀਰ ਕੈਂਪ 'ਚ ਆਇਆ ਸੀ ਸਾਡੇ ਕੋਲੇ ਦਵਾਈ ਲੈਣ, ਬਹੁਤ ਬੁਰੀ ਹਾਲਤ ਸੀ, ਅਪਸੈਟ ਸੀ ਵੀਰਾ, ਸਿਰ 'ਚ ਜਟਾਵਾਂ ਵੱਜੀਆਂ ਹੋਈਆਂ ਸੀ, ਜਿਵੇਂ ਬਹੁਤ ਲੰਬੇ ਸਮੇਂ ਤੋਂ ਨਹਾਤਾ ਹੀ ਨਹੀਂ ਹੋਇਆ ਸੀ। ਚਲੋ ਅਸੀਂ ਇੱਥੇ ਨੂੰ ਐਡਮਿਟ ਕਰ ਲਿਆ ਟੈਂਪਰੇਰੀ ਵਾਰਡ 'ਚ ਵੀ 10-15 ਦਿਨ ਦਾਖਲ ਕਰ ਲੈਂਦੇ ਆ, ਵੀ ਫਿਰ ਉਸ ਤੋਂ ਬਾਅਦ ਜਦੋਂ ਠੀਕ ਹੋ ਜਾਊਗਾ ਉਦੋਂ ਘਰੇ ਭੇਜ ਦਾਂਗੇ। ਤੇ ਇਹਦੇ ਭਰਾ ਨੂੰ ਗੁਰਮੁਖ ਸਿੰਘ ਨੂੰ ਨਾਲ ਰੱਖਿਆ ਸੀ ਵੀਰ, ਵੀ ਤੂੰ ਤਾਂ 5 ਦਿਨ 10 ਦਿਨ ਨਾਲ ਰਹਿ ਪਾ, ਵੀ ਜਦੋਂ ਠੀਕ ਹੋ ਜੂ ਲੈ ਜੀ। ਉਹ ਵੀਰਾ ਦੂਏ ਤੀਏ ਦਿਨ ਬਾਅਦ ਬਿਨਾਂ ਦੱਸੇ ਤੋਂ ਭੱਜ ਗਿਆ ਛੱਡ ਕੇ ਇਹਨੂੰ। ਇਹ ਵੀਰ ਸਾਡੇ ਕੋਲ ਰਹਿ ਗਿਆ। ਅਸੀਂ ਇਹਦੇ ਪਿੰਡ ਸਰਪੰਚ ਨੂੰ ਵੀ ਫੋਨ ਕੀਤੇ, ਹੋਰ ਵੀ ਕੋਈ ਨਹੀਂ ਆਇਆ ਮਗਰ। ਤੇ ਅੱਜ ਆਤਮਾ ਸਿੰਘ ਦੇ ਪਿਤਾ ਜੀ ਬਹਾਦਰ ਸਿੰਘ ਜੀ ਤੇ ਇਹਨਾਂ ਦੇ ਭਰਾ, ਬਾਈ ਤੁਹਾਡਾ ਕੀ ਨਾਂ?
ਉੱਤਮ ਸਿੰਘ।
ਉੱਤਮ ਸਿੰਘ। ਇਹ ਬਾਈ ਦੁਬਈ ਸੀ ਬਾਹਰ, ਵੀਰੇ ਨੂੰ ਲੈਣ ਆਏ ਨੇ ਆਤਮਾ ਸਿੰਘ ਨੂੰ। ਅਸੀਂ ਉੱਤਮ ਸਿੰਘ ਦਾ ਧੰਨਵਾਦ ਕਰਦੇ ਹਾਂ ਬਾਈ ਦਾ। ਬਾਈ ਕਹਿੰਦਾ ਮੈਂ ਉਦੋਂ ਬਾਹਰ ਸੀਗਾ, ਨਹੀਂ ਤਾਂ ਵੀ ਲੈ ਕੇ ਵੀ ਜਾਂਦੇ ਅਸੀਂ ਨਾਲ, ਦਵਾਈ ਵੀ ਦਵਾਉਂਦੇ, ਇਹਦੇ ਕੋਲੇ ਵੀ ਰਹਿੰਦੇ ਵੀ, ਪਰ ਉਦੋਂ ਮੈਂ ਦੁਬਈ ਗਿਆ ਹੋਇਆ ਸੀ। ਤੇ ਹੁਣ ਕਹਿੰਦਾ ਮੈਂ ਆ ਗਿਆ, ਹੁਣ ਮੈਂ ਆਪਦੇ ਭਰਾ ਨੂੰ ਸਾਂਭੂੰਗਾ, ਹੁਣ ਮੈਂ ਆਪਦੇ ਭਰਾ ਦੀ ਸੇਵਾ ਕਰੂੰਗਾ, ਵੀ ਹੁਣ ਮੈਨੂੰ ਆਪਦੇ ਭਰਾ ਨੂੰ ਲੈ ਕੇ ਜਾਣ ਦੀ ਇਜਾਜ਼ਤ ਦੇ ਦਿਓ। ਤੇ ਅਸੀਂ ਆਤਮਾ ਸਿੰਘ ਨੂੰ ਵੀਰੇ ਨੂੰ ਨਾਲ ਭੇਜ ਰਹੇ ਹਾਂ। ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਬਾਈ ਆਤਮਾ ਸਿੰਘ ਆਪਣੇ ਘਰੇ ਇੱਕ ਚੰਗਾ ਜੀਵਨ ਬਤੀਤ ਕਰੇ। ਆਤਮਾ ਸਿੰਘ, ਕਿਵੇਂ ਆ ਫਿਰ, ਹੁਣ ਘਰੇ ਜਾਣਾ?
ਹਾਂ, ਜਾਣਾ ਘਰੇ।
ਕਿਹਦੇ ਕੋਲੇ ਰਹੇਗਾ?
ਇਹਦੇ ਕੋਲ, ਇਹਨਾਂ ਕੋਲ ਹੀ ਰਹੂੰਗਾ।
ਡੈਡੀ ਕੋਲੇ?
ਹਾਂ।
ਤੇ ਵੀਰੇ ਨੂੰ ਦੇਖੋ, ਉਸ ਦਿਨ ਦੀਆਂ ਤਸਵੀਰਾਂ, ਉਸ ਦਿਨ ਦੀ ਵੀਡੀਓ ਤੇ ਅੱਜ ਦੇ ਹਾਲਾਤ ਦੇਖੋ ਕਿੰਨੇ ਬਦਲ।
ਇਹ ਬਾਹਲੇ ਦਿਨ ਤੋਂ ਆਖੀ ਜਾਂਦੇ ਆ, ਕਹਿੰਦੇ ਵਗ ਜਾ। ਦਵਾਖਾਨੇ 'ਚ।
ਹਾਲਾਤ ਬਦਲਦੇ ਕਿਵੇਂ ਆ? ਸਿਰਫ ਥੋੜਾ ਜਿਹਾ ਆਪਣਾਪਣ, ਥੋੜਾ ਜਿਹਾ ਪਿਆਰ, ਥੋੜਾ ਜਿਹਾ ਸਤਿਕਾਰ, ਹੋਰ ਕੁਝ ਨਹੀਂ ਚਾਹੀਦਾ। ਇਕੱਲੇਪਣ ਦੀਆਂ ਬਿਮਾਰੀਆਂ ਨੇ, ਤੇ ਜਦੋਂ ਆਪਾਂ ਉਹਦੇ ਇਕੱਲੇਪਣ ਨੂੰ ਦੂਰ ਕਰ ਦਿੰਦੇ ਆ ਤੇ ਉਹੀ ਮੈਂਬਰ ਠੀਕ ਹੋ ਜਾਂਦੇ ਨੇ। ਉਹੀ ਆਤਮਾ ਸਿੰਘ ਅੱਜ ਤੁਹਾਡੇ ਸਾਹਮਣੇ ਖੜਾ, ਤੇ ਉਸ ਦਿਨ ਵਾਲਾ ਆਤਮਾ ਸਿੰਘ ਵੀ ਦੇਖੋ ਕੀ ਹਾਲ ਸੀ।